ਅਰਮੀਦੇਵਾਦਰੇ ਹੀ ਤਾਪਮਾਨ ਕਾਰਨ ਅੱਗ ਲੱਗਣ ਦੀਆਂ ਘਟਨਾਵਾਂ ਆਏ ਦਿਨ ਵਾਧਦੀਆਂ ਜਾ ਰਹੀਆਂ ਹਨ ਜਿਸ ਦੇ ਤਹਿਤ ਅਜ ਕਪੂਰਥਲਾ ਦੇ ਪਿੰਡ ਦੀ ਤੂੜੀ ਦੀ ਖੇਪ ਨੂੰ ਅੱਗ ਲੱਗ ਗਈ ਜਿਸ ਕਾਰਨ ਲਗਭਗ 150 ਕੁਇੰਟਲ ਤੂੜੀ ਸੜ ਕੇ ਸੁਆਹ ਹੋ ਗਈ ਬੇਸ਼ੱਕ ਅਜੇ ਤੱਕ ਅੱਗ ਲੱਗਣ ਦਾ ਕਾਰਨ ਸਪਸ਼ਟ ਨਹੀਂ ਹੋ ਸਕਿਆ ਹੈ ਪਰ ਕਿਹਾ ਜਾ ਰਿਹਾ ਹੈ ਕਿ ਜੇਕਰ ਫਾਇਰ ਬ੍ਰਿਗੇਡ ਸਮੇਂ ਸਿਰ ਨਾ ਪਹੁੰਚਦੀ ਤਾਂ ਖੇਤਾਂ 'ਚ ਉੱਗੀ ਮੱਕੀ ਦੀ ਫਸਲ ਵੀ ਪ੍ਰਭਾਵਿਤ ਹੋ ਸਕਦੀ ਸੀ ਫਿਲਹਾਲ ਕਿਸੇ ਦੀ ਜਾਨ ਦਾ ਨੁਕਸਾਨ ਨਹੀਂ ਹੋਇਆ ਹੈ ਤੇ ਅੱਗ ਤੇ ਵੀ ਕਾਬੂ ਪਾ ਲਿਆ ਗਿਆ ਹੈ ਨਾ ਜੀ ਰਣਜੀਤ ਸਿੰਘ ਪਿੰਡ ਸਵਾਲ ਤੋਂ ਆ ਜੀ ਇੱਥੇ ਥੋੜੀ ਜਿਹੀ ਬੰਨ੍ਹੇ ਹੀ ਆਪਣੇ 15 ਟਰਾਲੀਆਂ ਚ 14 15 ਟਰਾਲੀਆਂ ਸਾਲ ਹੈ ਅਚਾਨਕ ਇੱਕ ਕਦਮ ਨਹੀਂ ਮਤਲਬ ਘਰੇ ਭੱਜਾ ਭੱਜਾ ਬੰਦਾ ਗਿਆ ਦੱਸਿਆ ਕਿ ਸਾਡੇ ਬੈਠ ਗਿਆ ਸਾਡੇ ਜਦੋਂ ਇੱਥੇ ਆਣ ਕੇ ਸਾਰੀ ਇੱਥੇ ਮਤਲਬ ਇਹ ਵੀ ਬਾਸ ਤੋਂ ਬਾਹਰ ਹੀ ਪਈ ਸੀ ਕਾਫੀ ਕੋਸ਼ਿਸ਼ ਕੀਤੀ ਪਾਰਟੀਆਂ ਨਾਲ ਮਲਗੇ ਵਗੈਰਾ ਵਿੱਚ ਜਿੰਨੇ ਕਰਦੇ ਸਾਰੇ ਬੰਦੇ ਸਿੱਥੇ ਅੱਗ ਵੀ ਹੋਣ ਵਾਸਤੇ ਗੱਲਾਂ ਬਣੀ ਫਿਰ ਫਾਇਰ ਬ੍ਰਿਗੇਡ ਵਾਲੇ ਬੁਲਾਉਣਾ ਪਿਆ ਤੇ ਲੇਕਿਨ ਇਹ ਨਹੀਂ ਪਤਾ ਕਿ ਮਲਗੇ ਅੱਗ ਕਿਤੋਂ ਮਰੇ ਕੇ ਪਾਸ ਇਹਨਾਂ ਇਹ ਮਲਗੇ ਵੀ ਜਿੱਦਾਂ ਕਿ ਅਕਸਰ ਪਿੰਡਾਂ 'ਚ ਕੋਈ ਨਾ ਕੋਈ ਮਲੰਗ ਫਲੋ ਹਵਾ ਦੇ ਗਿਆ ਦਾ ਵਕਤ ਤੇ ਸਪਸ਼ਟ ਕਰਨਾ ਸਾਕੇਦ ਨਾ ਕਰਕੇ ਫਲੋ ਹਵਾ ਆਸਪਾਸੋਂ ਦੇ ਗਿਆ ਕਿ ਤੇ ਜੋ ਲਾਗੇ ਕੇ ਸੁੱਕਾ ਸੀਗਾ ਉਹ ਫਿਰ ਜਗਾ ਹਵਾ ਦੇ ਕਰਕੇ ਆਗੀ ਜਾਈ ਤੁਰਾਈ ਨੁਕਸਾਨੀ ਬਹੁਤ ਜ਼ਿਆਦਾ ਹੋ ਗਿਆ 10 ਸੇ ਸਾਢੇ ਚਨਾਕ ਹੋ ਗਿਆ ਹੈ ਮਤਲਬ 15 ਟਰਾਲੀਆਂ ਸਨ ਬਾਕੀ ਛਟ ਰਹੀ ਸੀਗੀ ਤੇ ਲੇਬਰ ਦੇ ਖਰਚੇ ਉੱਪਰ ਵੱਖਰੇ ਸਨ ਤੇ ਬਾਕੀ ਨਾੜ ਤੁਹਾਨੂੰ ਪਤਾ ਜਿਵੇਂ ਮੈਂ ਰਹਾ ਹਾਂ ਆਏ ਵੀਰ ਦੇ ਫੌਜ ਨੇ ਪੁੱਛਿਆ ਅੱਗੇ ਕਾਬੂ ਪਾਇਆ ਜਾਂ ਨਹੀਂ ਇਹ ਹੁਣ ਤਾਂ ਬਹੁਤ ਜ਼ਿਆਦਾ ਕੰਟਰੋਲ ਕਰਦੇ ਪਏ ਨੇ ਬਾਕੀ ਚਰਚ ਬੱਚਾ ਪਾਣੀ ਦਾ ਭਰਦੇ ਆ ਦੁਬਾਰਾ ਫਿਰ ਕੋਈ ਗੱਡੀ ਭਰ ਲਾਂਗੇ ਤੇ ਭੁਜਾ ਕੇ ਜਾਣਗੇ ਅੰਦਾਜ਼ੇ ਹੋਰੀ ਫਸਲ ਹਾਂਜੀ ਬਹੁਤ ਫਿਰ ਬਚਾ ਲਿਆ ਪਰਲੇ ਪਾਸੇ ਮੱਕੀ ਸੀ ਬਹੁਤ ਪੱਕੀ ਹੋਈ ਆ ਪਾਪਕੋ ਨੇ ਬੜੀ ਕਿਰਪਾ ਕੀਤੀ ਕਿ ਮਤਲਬ ਉੱਤੇ ਪਾਸੇ ਹਵਾਲਾ ਨੂੰ ਬੁਲਾ ਨਹੀਂ ਗਿਆ ਤੇ 15 ਲਾਗੇ ਪਾਓ ਕਿ ਪਾਣੀ ਪਾਪ ਅੱਗੇ ਲਾਗੋ ਮੱਕੀ ਵੱਢ ਕੇ ਮਤਲਬ ਕਿ ਉਹਤਲਾ ਪਾਸਾ ਵਿਚਾਲਿਆ ਅੱਗੇ ਫਸਲ ਖੜੀ ਉਹ ਅੱਗੇ ਨਾਲ ਜਾ ਰਿਹਾ ਤੇ ਉਹ ਅਕਲ ਕਰਦਾ ਘਾਰਾ ਪਸ ਤੋਂ ਨਹੀਂ ਆ ਨਹੀਂ ਜੀ ਸਪਸ਼ਟ ਤਾਂ ਮਨੇ ਇਹ ਗੱਲ ਪਈ ਇਹ ਮਤਲਬ ਕਿ ਫਲੋ ਫਲਾ ਵਾ ਕਿਤੇ ਆ ਗਿਆ ਮਤਲਬ ਕਿ ਜਾਂ ਮਤਲਬ ਕਿ ਕਿਸੇ ਬੱਚੇ ਨਾਲ ਕੋਈ ਗਸਟਾਕੀ ਕਿ ਦੇ ਹੋਗੀ ਇਦਾਂ ਕਰ ਰਿਹਾ ਅਰੇ